ਸਾਰਿਆਂ ਨੂੰ। ਲਓ ਜੀ, ਅੱਜ ਆਪਾਂ ਬਣਾਵਾਂਗੇ ਲੱਸੀ ਵਾਸਤੇ ਮਸਾਲਾ। ਦੇਖੋ ਜੀ, ਇਹ ਮਸਾਲਾ ਇਸ ਤਰੀਕੇ ਨਾਲ ਬਣਾਵਾਂਗੇ, ਲੱਸੀ ਬਹੁਤ ਹੀ ਜ਼ਿਆਦਾ ਵਧੀਆ ਬਣਦੀ ਹੈ। 2 ਚਮਚ ਆਪਾਂ ਸੁੱਕਾ ਧਨੀਆ ਲਿੱਤਾ, ਇਹ ਆਪਣਾ ਘਰ ਦਾ ਧਨੀਆ ਹੈ। 1.5 ਚਮਚ ਆਪਾਂ ਕਾਲੀ ਮਿਰਚ ਲਿੱਤੀ ਹੈ, 2 ਚਮਚ ਆਪਾਂ ਜੀਰੇ ਦੇ ਲਿੱਤੇ ਹੈ। ਇਹਨਾਂ ਨੂੰ ਹੁਣ ਆਪਾਂ ਭੁੰਨ ਲੈਣੇ ਆ। ਫਰਾਈ ਪੈਨ ਨੂੰ ਆਪਾਂ ਗੈਸ ਤੇ ਰੱਖ ਦਿੱਤਾ ਹੈ, ਗੈਸ ਆਪਾਂ ਮੀਡੀਅਮ ਕੀਤੀ ਹੋਈ ਹੈ। ਹੁਣ ਆਪਾਂ ਪਾਵਾਂਗੇ ਧਨੀਆ, ਹੁਣ ਆਪਾਂ ਪਾਵਾਂਗੇ ਕਾਲੀ ਮਿਰਚ, ਨਾਲ ਆਪਾਂ ਪਾਵਾਂਗੇ ਜੀਰਾ। ਇਹਨਾਂ ਨੂੰ ਹੁਣ ਆਪਾਂ ਮੀਡੀਅਮ ਗੈਸ ਤੇ ਆਪਾਂ ਭੁੰਨ ਲੈਣੇ ਆ। ਇਹਦਾ ਆਪਾਂ ਕਲਰ ਚੇਂਜ ਕਰਾਂਗੇ। ਇਹਨੂੰ ਹੁਣ ਆਪਾਂ ਥੋੜੀ ਦੇਰ ਵਾਸਤੇ ਇਸ ਤਰ੍ਹਾਂ ਹਿਲਾਉਂਦੇ ਰਵਾਂਗੇ। ਦੇਖੋ ਜੀ, ਇਸ ਤਰੀਕੇ ਨਾਲ ਲੱਸੀ ਬਣਾਓਗੇ, ਬਹੁਤ ਹੀ ਜ਼ਿਆਦਾ ਵਧੀਆ ਬਣਦੀ ਹੈ, ਬਹੁਤ ਜ਼ਿਆਦਾ ਟੇਸਟੀ ਬਣਦੀ ਹੈ। ਆਹ ਦੇਖੋ ਜੀ, ਅੱਗੇ ਨਾਲੋਂ ਥੋੜਾ ਜਿਹਾ ਕਲਰ ਚੇਂਜ ਹੋ ਚੁੱਕਾ ਹੈ। ਹਾਂਜੀ, ਆਪਾਂ ਥੋੜੀ ਦੇਰ ਆਪਾਂ ਹੋਰ ਭੁੰਨਾਂਗੇ। ਖੁਸ਼ਬੂ ਤਾਂ ਬਹੁਤ ਜ਼ਿਆਦਾ ਵਧੀਆ ਆ ਰਹੀ ਹੈ, ਪਰ ਥੋੜੀ ਦੇਰ ਵਾਸਤੇ ਆਪਾਂ ਹੋਰ ਭੁੰਨ ਲੈਣਾ ਹੈ, ਫਿਰ ਬਹੁਤ ਹੀ ਜ਼ਿਆਦਾ ਵਧੀਆ ਮਸਾਲਾ ਬਣੇਗਾ। ਇਸ ਤਰ੍ਹਾਂ ਹਿਲਾਉਂਦੇ ਰਹਿਣਾ ਨਾਲ ਦੀ ਨਾਲ। ਲਓ ਜੀ, ਬਹੁਤ ਹੀ ਵਧੀਆ ਕਲਰ ਆਇਆ। ਇਸ ਤਰ੍ਹਾਂ ਆਪਾਂ ਇਹਨਾਂ ਨੂੰ ਭੁੰਨਣਾ। ਆ ਦੇਖੋ, ਗੈਸ ਸਿਮ ਤੇ ਆਪਾਂ ਭੁੰਨਾਂਗੇ। ਗੈਸ ਨੂੰ ਕਰ ਦਿੰਦੇ ਆਪਾਂ ਬੰਦ। ਹੁਣ ਆਪਾਂ ਇਹਨੂੰ ਮਿਕਸੀ ਵਾਲੇ ਜੱਗ ਵਿੱਚ ਕੱਢ ਲੈਣੇ। ਆ ਦੇਖੋ, ਲਓ ਜੀ, ਹੁਣ ਆਪਾਂ ਇਹਨੂੰ 5 ਮਿੰਟ ਵਾਸਤੇ ਆਪਾਂ ਰੈਸਟ ਤੇ ਰੱਖਿਆ ਹੈ। ਇਹਨੂੰ ਹੁਣ ਆਪਾਂ ਠੰਡਾ ਕਰ ਲੈਣਾ ਹੈ। ਆਹ ਦੇਖੋ ਜੀ, ਇਹ ਗਰਮ ਹੈ, ਆਪਾਂ ਇਹਨੂੰ ਗ੍ਰਾਈਂਡ ਕਰਨਾ ਹੈ। ਇਹਦਾ ਆਪਾਂ ਪਾਊਡਰ ਬਣਾਵਾਂਗੇ ਲੱਸੀ ਵਾਸਤੇ। 5 ਮਿੰਟ ਵਾਸਤੇ ਆਪਾਂ ਇਹਨੂੰ ਠੰਡਾ ਕਰਦੇ ਹਾਂ। ਲਓ ਜੀ, ਆਹ ਦੇਖੋ, ਠੰਡਾ ਹੋ ਚੁੱਕਿਆ ਹੈ ਧਨੀਆ, ਕਾਲੀ ਮਿਰਚ, ਜੀਰਾ। ਆਹ ਦੇਖੋ, ਹੁਣ ਆਪਾਂ ਇਹਦੇ ਵਿੱਚ ਪਾਉਂਦੇ ਹਾਂ ਸੁੱਕਾ ਪੁਦੀਨਾ। ਆਹ ਪੁਦੀਨੇ ਨੂੰ ਆਪਾਂ ਸੁਕਾ ਕੇ ਰੱਖ ਲਿੱਤਾ ਸੀ, ਇਹਨੂੰ ਹੁਣ ਆਪਾਂ ਇਹਦੇ ਵਿੱਚ ਪਾ ਦਿੰਦੇ ਹਾਂ। ਤਕਰੀਬਨ 3-4 ਚਮਚ ਆਪਾਂ ਪਾਣੇ ਆ ਪੁਦੀਨੇ ਦੇ। ਇਹ ਆਪਾਂ ਪਹਿਲਾਂ ਸੁਕਾ ਕੇ ਘਰੇ ਰੱਖਿਆ ਹੋਇਆ। ਦੇਖੋ ਜੀ, ਪੁਦੀਨਾ ਪਾਓਗੇ ਨਾ ਲੱਸੀ ਦੇ ਵਿੱਚ, ਬਹੁਤ ਹੀ ਜ਼ਿਆਦਾ ਵਧੀਆ ਆਏਗਾ ਟੇਸਟ। ਇਹਦੇ ਵਿੱਚ ਪਾਣੇ ਹੁਣ ਆਪਾਂ 2 ਚਮਚ ਆਪਾਂ ਸਾਦਾ ਨਮਕ ਪਾਇਆ। ਹੁਣ ਆਪਾਂ ਪਾਉਂਦੇ ਹਾਂ ਕਾਲਾ ਨਮਕ। ਆਹ ਦੇਖੋ, ਇਹ ਆਪਾਂ 1.5 ਚਮਚ ਪਾਇਆ। ਹੁਣ ਆਪਾਂ ਇਹਨੂੰ ਗ੍ਰਾਈਂਡ ਕਰ ਲੈਣੇ ਆ, ਮਿਕਸੀ ਵਾਲੇ ਜੱਗ 'ਚ ਪਾਇਆ। ਹੁਣ ਲਓ ਜੀ, ਆਹ ਦੇਖੋ ਜੀ, ਲੱਸੀ ਦਾ ਮਸਾਲਾ ਬਣ ਕੇ ਤਿਆਰ ਹੈ। ਹੁਣ ਆਪਾਂ ਇਹਨੂੰ ਇਸ ਤਰ੍ਹਾਂ ਕੌਲੀ ਵਿੱਚ ਕੱਢ ਲੈਂਦੇ ਆ।
ਲਓ ਜੀ, ਹੁਣ ਆਪਾਂ ਲਿੱਤੇ ਆ ਜੀ ਦੋ ਗਲਾਸ, ਦੋ ਗਲਾਸ ਲਿੱਤੇ ਆ। ਇਹਦੇ ਵਿੱਚ ਪਾਵਾਂਗੇ ਆਪਾਂ ਮਸਾਲਾ ਜਿਹੜਾ ਆਪਾਂ ਤਿਆਰ ਕੀਤਾ ਲੱਸੀ ਦਾ। ਇੱਕ ਚਮਚ ਆਪਾਂ ਇੱਧਰ ਪਾਵਾਂਗੇ, ਇੱਕ ਚਮਚ ਆਪਾਂ ਇੱਧਰ ਪਾਵਾਂਗੇ। ਦੇਖੋ, ਜੇਕਰ ਤੁਸੀਂ ਚੀਨੀ ਪਾਣੀ ਹੋਵੇ, ਮਿੱਠੀ ਲੱਸੀ ਪੀਂਦੇ ਹੋ, ਤਾਂ ਤੁਸੀਂ ਇਹਦੇ ਵਿੱਚ ਚੀਨੀ ਵੀ ਪਾ ਸਕਦੇ ਹੋ। ਮੈਂ ਇੱਕ ਗਲਾਸ ਵਿੱਚ ਮਿੱਠੀ ਬਣਾ ਰਹੀ ਹਾਂ, ਇੱਕ ਚ ਨਮਕੀਨ। ਆਹ ਦੇਖੋ ਜੀ, ਇੱਕ ਚਮਚ ਆਪਾਂ ਇਹਦੇ ਵਿੱਚ, ਇੱਕ ਗਲਾਸ 'ਚ ਆਪਾਂ ਚੀਨੀ ਦਾ ਪਾਵਾਂਗੇ। ਹੁਣ ਆਪਾਂ ਇਹਦੇ ਵਿੱਚ ਪਾਉਂਦੇ ਹਾਂ ਬਰਫ਼। ਲਓ ਜੀ, ਹੁਣ ਆਪਾਂ ਇਹਦੇ ਵਿੱਚ ਬਰਫ਼ ਪਾਉਂਦੇ ਪਏ। ਬਰਫ਼ ਦੇਖੋ ਜੀ ਜ਼ਰੂਰੀ ਨਹੀਂ ਹੈਗਾ ਗਾ, ਜੇ ਆਪਾਂ ਪਾਣਾ ਹੋਵੇ ਪਾ ਸਕਦੇ ਹਾਂ, ਨਹੀਂ ਤੇ ਆਪਾਂ ਸਕਿਪ ਵੀ ਕਰ ਸਕਦੇ ਹਾਂ। ਲਓ ਜੀ, ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਲੱਸੀ। ਲਓ ਜੀ, ਹੁਣ ਆਪਾਂ ਕੀ ਕੀਤਾ, ਡੋਂਗੇ ਵਿੱਚ ਆਪਾਂ ਪਾਇਆ ਦਹੀਂ। ਦਹੀਂ ਨੂੰ ਹੁਣ ਆਪਾਂ ਫੈਂਟ ਲੈਂਦੇ ਹਾਂ ਇਸ ਤਰ੍ਹਾਂ। ਇਹਦੇ ਵਿੱਚ ਪਾਉਂਦੇ ਆਪਾਂ ਠੰਡਾ ਪਾਣੀ। ਲਓ ਜੀ, ਥੋੜਾ ਥੋੜਾ ਆਪਾਂ ਪਾਣੀ ਪਾਵਾਂਗੇ, ਨਾਲ ਦੀ ਨਾਲ ਆਪਾਂ ਇਸ ਤਰ੍ਹਾਂ ਆਪਾਂ ਗ੍ਰਾਈਂਡ ਕਰਦੇ ਜਾਵਾਂਗੇ। ਤੁਸੀਂ ਗ੍ਰਾਈਂਡਰ ਨਾਲ ਵੀ ਗ੍ਰਾਈਂਡ ਕਰ ਸਕਦੇ ਹੋ, ਜ਼ਰੂਰੀ ਨਹੀਂ ਆਪਾਂ ਇਹਦੇ ਨਾਲ ਹੀ ਕਰਨਾ, ਮਿਕਸੀ 'ਚ ਵੀ ਗ੍ਰਾਈਂਡ ਕਰ ਸਕਦੇ ਹਾਂ ਆਪਾਂ। ਜੇਕਰ ਆਪਣੇ ਕੋਲ ਦਹੀਂ ਨਹੀਂ ਹੈਗਾ, ਲੱਸੀ ਵੀ ਹੁੰਦੀ ਹੈ ਕਈਆਂ ਦੇ ਘਰ ਦੀ ਬਣਾਈ, ਲੱਸੀ 'ਚ ਵੀ ਆਪਾਂ ਸਿੱਧਾ ਮਸਾਲਾ ਪਾ ਕੇ ਆਪਾਂ ਪੀ ਸਕਦੇ ਹਾਂ। ਆਹ ਦੇਖੋ ਜੀ, ਬਹੁਤ ਹੀ ਜ਼ਿਆਦਾ ਵਧੀਆ ਗਾੜੀ ਗਾੜੀ ਬਣ ਰਹੀ ਹੈ ਲੱਸੀ। ਲਓ ਜੀ, ਲੱਸੀ ਆਪਣੀ ਬਣ ਕੇ ਤਿਆਰ ਹੈ। ਹੁਣ ਆਪਾਂ ਇਹਨੂੰ ਬਾਹਰ ਕੱਢ ਦਿੰਦੇ ਹਾਂ। ਹੁਣ ਆਪਾਂ ਪਾਉਂਦੇ ਹਾਂ ਗਲਾਸ ਦੇ ਵਿੱਚ। ਆਹ ਦੇਖੋ, ਦੋ ਆਪਾਂ ਗਲਾਸ ਲਿੱਤੇ ਆ। ਦੇਖੋ ਜੀ, ਜੇਕਰ ਆਪਾਂ ਪਤਲੀ ਰੱਖਣੀ ਹੋਵੇ ਲੱਸੀ, ਇਹਦੇ ਵਿੱਚ ਆਪਾਂ ਹੋਰ ਪਾਣੀ ਵੀ ਪਾ ਸਕਦੇ ਹਾਂ। ਆਹ ਦੇਖੋ। ਲਓ ਜੀ, ਹੁਣ ਆਪਾਂ ਲੱਸੀ ਦੇ ਵਿੱਚ ਜਿਹੜਾ ਮਸਾਲਾ ਪਾਇਆ, ਉਹਨੂੰ ਹੁਣ ਆਪਾਂ ਚਮਚ ਨਾਲ ਘੋਲ ਦਿੰਦੇ ਹਾਂ। ਆਹ ਦੇਖੋ ਜੀ, ਕਲਰ ਚੇਂਜ ਹੋ ਗਿਆ। ਇਸੇ ਤਰ੍ਹਾਂ ਆਪਾਂ ਦੂਸਰੇ ਗਲਾਸ ਵਿੱਚ ਆਪਾਂ ਘੋਲ ਦਿੰਦੇ ਹਾਂ ਮਸਾਲਾ।
ਲਓ ਜੀ। ਲਓ ਜੀ, ਲੱਸੀ ਦੇ ਵਿੱਚ ਆਪਾਂ ਮਸਾਲੇ ਨੂੰ ਆਪਾਂ ਚੰਗੀ ਤਰ੍ਹਾਂ ਘੋਲ ਦਿੱਤਾ। ਹੁਣ ਆਪਾਂ ਉੱਪਰੋਂ ਦੀ ਪਾਉਂਦੇ ਇਹਦੇ ਵਿੱਚ ਇੱਕ ਚਮਚ ਆਪਾਂ ਦਹੀਂ ਦਾ ਪਾਵਾਂਗੇ। ਆਹ ਦੇਖੋ, ਹੁਣ ਆਪਾਂ ਇਹਦੇ ਉੱਪਰ ਥੋੜਾ ਜਿਹਾ ਆਪਾਂ ਪੁਦੀਨਾ ਪਾਵਾਂਗੇ। ਦੂਸਰੇ ਗਲਾਸ 'ਚ ਵੀ ਇਸੇ ਤਰ੍ਹਾਂ ਆਪਾਂ ਪਾ ਦਾਂਗੇ। ਲਓ ਜੀ, ਦੇਖੋ ਜੀ, ਜੇਕਰ ਸਰਦੀ ਹੋਵੇ ਫਿਰ ਆਪਾਂ ਇਹਦੇ ਵਿੱਚ ਆਪਾਂ ਜਵੈਣ ਵੀ ਆਪਾਂ ਭੁੰਨ ਕੇ ਪਾ ਸਕਦੇ ਸੀ, ਕਿਉਂਕਿ ਹੁਣ ਗਰਮੀ ਦੇ ਵਿੱਚ ਆਪਾਂ ਜਵੈਣ ਨਹੀਂ ਪਾਏਗੀ, ਕਿਉਂਕਿ ਜਵੈਣ ਗਰਮ ਹੁੰਦੀ ਹੈ। ਲਓ ਜੀ, ਉਹ ਆਪਾਂ ਸਕਿਪ ਕੀਤੀ ਹੈ। ਲਓ ਜੀ, ਲੱਸੀ ਬਣ ਕੇ ਤਿਆਰ ਹੈ। ਤੁਸੀਂ ਵੀ ਜ਼ਰੂਰ ਟਰਾਈ ਕਰਿਓ। ਵੀਡੀਓ ਵਧੀਆ ਲੱਗੇ, ਵੀਡੀਓ ਲਾਈਕ ਕਰਨਾ, ਕਮੈਂਟ ਕਰਨਾ, ਸ਼ੇਅਰ ਕਰਨਾ।